Audio Jungle. Audio Jungle.
ਹਾਂਜੀ, ਕੀ ਮਾਮਲਾ ਕੀ ਅੱਜ ਤੁਸੀਂ ਜਾ ਕੇ ਮੀਡੀਆ ਵਿੱਚ ਆਏ?
ਕੁਝ ਹੀ ਅੱਜ ਤੋਂ 4 ਮਹੀਨੇ ਪਹਿਲਾਂ ਮੇਰੇ ਹਸਬੈਂਡ ਸੁਰਜੀਤ ਸਿੰਘ ਅਣਖੀ ਦਾ ਪਿੰਡ ਵਿੱਚ ਹੀ ਕਤਲ ਕਰ ਦਿੱਤਾ ਗਿਆ ਸੀਗਾ ਤੇ ਹਜੇ ਤੱਕ ਵੀ ਸਾਨੂੰ ਉਹਨਾਂ ਦੇ ਬਾਰੇ ਕੁਝ ਵੀ ਯਾਨੀ ਕਿ ਪਤਾ ਨਹੀਂ ਲੱਗਾ। ਪੁਲਿਸ ਨੇ ਕਾਰਵਾਈ ਕੀਤੀ ਆ, ਸਾਨੂੰ ਕਹਿੰਦੇ ਰਹੇ ਵੀ ਅਸੀਂ ਕਰਦੇ ਹਾਂ, ਕਰਦੇ ਹਾਂ, ਪਹੁੰਚ ਗਏ ਹਾਂ ਅਸੀਂ, ਬਸ ਫੜ ਲੈਣੇ, ਕਰ ਲੈਣਾ ਸਾਰਾ ਕੁਛ, ਪਰ ਹਜੇ ਤੱਕ ਵੀ ਉਹਨਾਂ ਨੇ ਸਾਨੂੰ ਲਾਰਿਆਂ ਵਿੱਚ ਹੀ ਰੱਖਿਆ। 3 ਮਹੀਨੇ ਹੋਣ ਤੋਂ ਬਾਅਦ ਸਾਨੂੰ ਲਾਰੇ ਲਾਉਣ ਲੱਗ ਪਏ ਵੀ ਕੁਛ ਵੀ ਨਹੀਂ ਹੈਗਾ ਇਸ ਕੇਸ ਦੇ ਵਿੱਚ, ਇਹ ਕੇਸ ਖਾਲੀ ਹੈ ਬਿਲਕੁਲ ਡੈਡ ਕੇਸ।
ਨਹੀਂ, ਪੁਲਿਸ ਨੇ ਇਸ ਮਾਮਲੇ ਵਿੱਚ ਕਾਫੀ ਲੋਕ ਅਰੈਸਟ ਵੀ ਕੀਤੇ ਸੀ ਮੇਰੇ ਕੋਲ।
ਹਾਂਜੀ, ਅਰੈਸਟ ਕੀਤੇ ਪਰ ਉਹ ਛੱਡ ਦਿੱਤੇ ਉਹਨਾਂ ਨੇ। ਸਾਨੂੰ ਇਹੀ ਕਹਿੰਦੇ ਰਹੇ ਵੀ ਅਸੀਂ ਕਰ ਲੈਣਾ, ਕਰ ਲੈਣਾ, ਪਰ ਉਹਨਾਂ ਨੇ ਕੁਛ ਨਹੀਂ ਕੀਤਾ ਹੈਗਾ। ਉਹ ਛੱਡ ਦਿੱਤੇ, ਉਹਨਾਂ ਦੀ ਜ਼ਮਾਨਤ 'ਤੇ ਆ ਗਏ ਉਹ।
ਹੁਣ ਤੁਸੀਂ ਇਹਦੇ ਬਾਰੇ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਕੋਈ, ਪੁਲਿਸ ਪ੍ਰਸ਼ਾਸਨ ਅਧਿਕਾਰੀ ਨਾਲ?
ਉਹ ਸਾਨੂੰ ਕੁਝ ਦੱਸਦੇ ਹੀ ਨਹੀਂ ਹੈਗੇ। ਹੁਣ ਕਹਿੰਦੇ ਅਸੀਂ ਕਰਦੇ ਪਏ ਹਾਂ, ਬਸ ਅੱਗੇ ਅਜੇ ਚੱਲਦੀ ਪਈ ਆ, ਸਾਡੀ ਕਾਰਵਾਈ ਚੱਲਦੀ ਪਈ ਆ, ਅਸੀਂ ਕੁਝ ਕਰਦੇ ਪਏ ਹਾਂ।
ਕਿੰਨਾ ਚਿਰ ਹੋ ਗਿਆ, ਕਿੰਨੇ ਦੇਰ ਬਾਅਦ ਜ਼ਮਾਨਤ ਮਿਲੀ ਇਹਨਾਂ ਨੂੰ?
3 ਮਹੀਨੇ ਬਾਅਦ ਮਿਲੀ ਹੈ।
ਹੁਣ ਤੁਸੀਂ ਕੀ ਕਹਿੰਦੇ ਆ ਪ੍ਰਸ਼ਾਸਨ?
ਅਸੀਂ ਤਾਂ ਇਹੀ ਚਾਹੁੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਅਜੇ ਤੱਕ ਕੁਛ ਨਹੀਂ ਯਾਨੀ ਕਿ ਇਨਸਾਫ ਨਹੀਂ ਮਿਲਿਆ ਹੈਗਾ। ਮੇਰੇ ਬੱਚੇ ਵੀ ਛੋਟੇ ਆ ਅਜੇ, ਤਾਂ ਸਾਨੂੰ ਕੁਛ ਇਨਸਾਫ ਨਹੀਂ ਮਿਲਿਆ ਹੈਗਾ ਹਜੇ ਤੱਕ ਵੀ। ਅਸੀਂ ਇੱਦਾਂ ਹੀ ਧੱਕੇ ਖਾਂਦੇ ਫਿਰਦੇ ਹਾਂ ਸਾਰੇ ਪਾਸੇ, ਕਦੀ ਕਿਤੇ ਜਾਂਦੇ, ਕਦੀ ਕਿਤੇ ਜਾਂਦੇ ਆ। ਸਾਡੇ ਕੋਲ ਸਾਨੂੰ ਕਿਤੇ ਵੀ ਕੋਈ ਨਹੀਂ, ਕੋਈ ਨਹੀਂ ਪੱਲੇ ਪੈ ਰਿਹਾ ਸਾਡੇ। ਮੇਰੇ ਬੱਚਿਆਂ ਨੂੰ ਵੀ ਖਤਰਾ, ਸਾਡੀ ਜਾਨ ਨੂੰ ਵੀ ਖਤਰਾ ਆ। ਹੁਣ ਮੈਂ ਬੱਚਿਆਂ ਨੂੰ ਬਾਹਰ ਵੀ ਨਹੀਂ ਕਿਤੇ ਭੇਜ ਸਕਦੀ ਹੈਗੀ ਕਿਤੇ ਵੀ, ਘਰ ਹੀ ਰੱਖਦੀ ਹਾਂ ਆਪਣੇ ਕੋਲ ਹੀ। ਸਕੂਲ ਵੀ ਸਕੂਲ ਛੱਡ ਕੇ ਸਕੂਲੋਂ ਘਰ ਹੀ ਆ ਜਾਂਦੇ ਆ ਸਿੱਧੇ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਸਾਨੂੰ ਜਿਹੜੇ ਵੀ ਬੰਦੇ ਆ ਸਾਨੂੰ ਸਾਹਮਣੇ ਆਉਣੇ ਚਾਹੀਦੇ ਆ, ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਕਰਾਇਆ, ਉਹ ਵੀ ਸਾਰੇ ਸਾਹਮਣੇ ਆਉਣੇ ਚਾਹੀਦੇ ਆ।
ਕੀ ਨਾ ਤੁਹਾਡਾ?
ਜਗਤਾਰ ਸਿੰਘ।
ਹਾਂਜੀ, ਇਸ ਮਾਮਲੇ ਬਾਰੇ ਜਦੋਂ ਤੁਹਾਡੇ ਕੌਣ ਸੀਗੇ ਜਿਹਨਾਂ ਦੀ ਡੈਥ ਹੋਈ?
ਇਹ ਮੇਰਾ ਛੋਟਾ ਭਰਾ ਸੀਗਾ ਰਣਜੀਤ ਸਿੰਘ ਅਣਖੀ।
ਹਾਂਜੀ।
ਜਦੋਂ ਸ਼ਾਮ ਨੂੰ ਚਲੀ ਗਈ।
ਤਾਂ ਮੇਰੇ ਮੁੰਡੇ ਨੇ ਦੱਸਿਆ ਕਿ ਚਾਚੇ ਦੇ ਗੋਲੀਆਂ ਲੱਗ ਗਈਆਂ। ਤਾਂ ਅਸੀਂ ਦੌੜੇ ਗਏ ਇੱਥੋਂ, ਮੈਂ ਘਰੋਂ ਸੀਗਾ ਆਇਆ। ਜਦੋਂ ਗਏ ਤਾਂ ਸ਼ਹਿਰ ਜਾ ਕੇ ਵੀ ਹਸਪੀਟਲ ਪਹੁੰਚਦੇ ਪਹੁੰਚਦੇ ਉਹਨਾਂ ਦੀ ਡੈਥ ਹੋ ਗਈ। ਪਤਾ ਲੱਗਾ ਵੀ ਕੋਈ ਬੰਦੇ ਮੋਟਰਸਾਈਕਲ 'ਤੇ ਆਏ ਸੀ, ਉਹਨਾਂ ਨੇ ਗੋਲੀਆਂ ਮਾਰਤੀਆਂ। ਅਸੀਂ ਪੁਲਿਸ ਨੇ ਵੀ ਬੰਦੇ ਜਿਹੜੇ ਅਸੀਂ FIR ਦੇ ਵਿੱਚ ਜਿਨ੍ਹਾਂ 'ਤੇ ਸ਼ੱਕ ਸੀ ਸਾਨੂੰ, ਜਿਨ੍ਹਾਂ ਨਾਲ ਥੋੜ੍ਹਾ ਝਗੜਾ ਸੀਗਾ, ਅਸੀਂ ਤਾਂ ਨਾ ਉਹਦੇ ਉੱਤੇ, ਲੇਕਿਨ ਪੁਲਿਸ ਨੇ ਕਾਰਵਾਈ ਕੀਤੀ, ਉਹ ਬੰਦੇ ਫੜ ਲਏ। ਹੁਣ 3 ਮਹੀਨੇ ਬਾਅਦ ਉਹਨਾਂ ਦੇ ਵਿੱਚ ਕੋਈ ਚਲਾਨ ਦੇ ਵਿੱਚ ਉਹਨਾਂ ਦਾ ਕੋਈ ਨਿਕਲਿਆ ਨਹੀਂ। ਉਹ ਵੀ ਬੰਦੇ ਆਪਣੇ ਛੁੱਟ ਕਰਕੇ ਆਪਣੇ ਜ਼ਮਾਨਤਾਂ 'ਤੇ ਘਰ ਨੂੰ ਆ ਗਏ ਆ। ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਅਸੀਂ ਜਿੰਨੀ ਵਾਰ ਵੀ ਪੁਲਿਸ ਦੇ ਕੋਲ ਗਏ, ਸਾਨੂੰ ਬਸ ਇਹ ਕਹਿੰਦੇ 80% ਕੇਸ ਸੋਲਵ ਹੋ ਗਿਆ ਅਤੇ ਬਸ ਜਲਦੀ ਹੀ ਅਸੀਂ ਪਹੁੰਚ ਜਾਣਾ, ਉਹਨਾਂ ਸ਼ੂਟਰਾਂ ਤੱਕ ਵੀ ਪਹੁੰਚ ਜਾਣਾ ਆ। ਅਤੇ SSP ਸਾਹਿਬ ਵੀ ਸਾਨੂੰ ਭਰੋਸਾ ਦਵਾਉਂਦੇ ਰਹੇ। ਮਗਰੋਂ 3 ਮਹੀਨੇ ਬਾਅਦ ਜਦੋਂ ਵੇਲੇ ਚਲਾਨ ਪੇਸ਼ ਕੀਤਾ, ਚਲਾਨ ਦੇ ਵਿੱਚ ਕੁਛ ਨਹੀਂ ਪੇਸ਼ ਕੀਤਾ ਅਤੇ ਫਿਰ ਸਾਨੂੰ ਕਹਿਣ ਲੱਗੇ ਵੀ ਹੁਣ ਚਲਾਨ ਦੇ ਵਿੱਚ ਹੈ ਹੀ ਕੁਛ ਨਹੀਂ ਗਾ, ਸਾਨੂੰ ਕੁਛ ਮਿਲਿਆ ਹੀ ਨਹੀਂ। ਅਸੀਂ ਹੁਣ ਮੰਗ ਇਹ ਕਰਦੇ ਹਾਂ ਵੀ ਸਾਨੂੰ ਜੇ ਤੁਹਾਨੂੰ ਇਹਨਾਂ ਤੋਂ ਨਹੀਂ ਕੁਛ ਮਿਲਿਆ ਜਿਹੜੇ ਬੰਦੇ ਫੜੇ ਸੀ, ਅਤੇ ਜਿਹੜੇ ਬੰਦੇ ਅਸਲੀ ਆ ਉਹ ਤਾਂ ਦੋਸ਼ੀ ਤਾਂ ਫੜੋ ਤੁਸੀਂ। ਹੁਣ ਸਰਕਾਰ ਕੋਈ ਕਰਨੀ, ਜਦੋਂ ਕੋਈ ਪੁੱਛਣ ਜਾਈਦਾ ਆ, ਉਹ ਮੂਹਰੇ ਆਹੀ ਜਵਾਬ ਸਾਨੂੰ ਮਿਲ ਜਾਂਦਾ ਵੀ ਚੱਲ ਰਹੀ ਆ ਤਫਤੀਸ਼, ਚੱਲ ਰਹੀ ਆ, ਕਰ ਰਹੇ ਆ, ਕੁਛ ਨਹੀਂ, ਮਗਰ ਕੁਛ ਵੀ ਨਹੀਂ ਸਾਨੂੰ ਕੁਛ ਦੱਸਦੇ। ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਜਿਹਨਾਂ ਬੰਦਿਆਂ ਨੇ ਇਹ ਕਤਲ ਕੀਤਾ ਆ ਉਹਨਾਂ ਨੂੰ ਫੜਿਆ ਜਾਵੇ ਅਤੇ ਸਾਨੂੰ ਇਨਸਾਫ ਦਵਾਇਆ ਜਾਵੇ। ਜੇ ਸਾਨੂੰ ਨਹੀਂ ਇਨਸਾਫ ਮਿਲਦਾ, ਫਿਰ ਅਸੀਂ ਰੋਡ ਜਾਮ ਕਰਨ ਲਈ ਮਜਬੂਰ ਹੋ ਜਾਵਾਂਗੇ। ਫਿਰ ਅਸੀਂ ਰੋਡ ਜਾਮ ਕਰਾਂਗੇ ਫਿਰ, ਨਹੀਂ ਤਾਂ ਸਾਨੂੰ ਹੋਰ ਕੋਈ ਰਸਤਾ ਨਹੀਂ ਫਿਰ ਬਚਣਾ। ਹੁਣ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਸਾਨੂੰ ਇਹਦਾ ਇਨਸਾਫ ਦਵਾਇਆ ਜਾਵੇ ਅਤੇ ਦੋਸ਼ੀਆਂ ਨੂੰ ਫੜਿਆ ਜਾਵੇ।
ਕੀ ਨਾਮ ਬਾਪੂ ਜੀ ਤੁਹਾਡਾ?
ਕਹਿਣ ਇਹੀ ਹੋਇਆ ਜੀ ਵੀ ਜਿਹੜੇ ਦੋਸ਼ੀ ਆ ਉਹ ਫੜੇ ਜਾਣ, ਜਿਨ੍ਹਾਂ ਨੇ ਕਰਾਇਆ ਉਹ ਫੜੇ ਜਾਣ, ਸਾਨੂੰ ਇਨਸਾਫ ਮਿਲ ਜਾਣਾ ਚਾਹੀਦਾ। ਹੋਰ ਸਾਨੂੰ ਕਿਸੇ ਗੱਲ ਨਾਲ ਕੋਈ ਮਤਲਬ, ਜੋ ਕੁਝ ਹੋ ਗਿਆ ਸਾਡੇ ਨਾਲ ਉਹ ਤਾਂ ਹੋ ਗਿਆ। ਸਾਡਾ ਤਾਂ ਟਿਕਾਣਾ ਹੀ ਕੋਈ ਨਹੀਂ ਰਿਹਾ। ਅਸੀਂ ਜੀਂਦਿਆਂ 'ਚ ਨਹੀਂ ਫਿਰਦੇ, ਅਸੀਂ ਤਾਂ ਮਰੇ ਬੈਠੇ ਹਾਂ। ਸਾਡਾ ਟਿਕਾਣਾ ਨਹੀਂ ਕੋਈ ਵੀ ਹੈ। ਅਸੀਂ ਉਹਦੇ ਨਾਲ ਹੀ ਤੁਰੇ ਫਿਰਦੇ ਸੀ, ਉਹ ਸਾਨੂੰ ਚੱਕੀ ਫਿਰਦਾ ਸੀ। ਜੇ ਮੈਨੂੰ ਤਾਂ ਕੀ ਚੱਕੀ ਫਿਰਦਾ ਸੀ, ਸਾਰੇ ਪਿੰਡ ਨੂੰ ਚੱਕੀ ਫਿਰਦਾ ਸੀ, ਆਲੇ ਦੁਆਲੇ ਦੇ ਲੋਕਾਂ ਨੂੰ ਚੱਕੀ ਫਿਰਦਾ ਸੀ। ਕਹਿੰਦਾ ਸ਼ਾਬਾਸ਼ ਏ, ਫਿਕਰ ਨਾ ਕਰੋ ਤੁਸੀਂ, ਜਿਹੜਾ ਕੰਮ ਨਹੀਂ ਹੁੰਦਾ ਤੁਸੀਂ ਮੈਨੂੰ ਦੱਸੋ, ਮੈਂ ਉਹ ਕਰਾ ਦਿੰਦਾ। ਕਿਸੇ ਅਫਸਰ ਕੋਲ ਜਾਣਾ, ਜਾ ਕੇ ਉਹਦਾ ਕੰਮ ਕਰਾ ਦੇਣਾ। ਬੜੀ ਉਹਦੀ ਆ ਬੈਠ ਸੀ, ਬੜੀ ਉਹਦੀ ਸੋਭਾ ਬੜੀ ਹੁੰਦੀ ਸੀ। ਕੋਈ ਬੁਰਾ ਕੰਮ ਨਹੀਂ ਸੀ ਉਹਨੇ ਕੀਤਾ, ਕੋਈ ਬੁਰਾ ਕੰਮ ਵੀ ਕੀਤਾ ਹੁੰਦਾ, ਇੱਕ ਵੀ ਕੀਤਾ ਹੁੰਦਾ ਤਾਂ ਅਸੀਂ ਕਹਿੰਦੇ ਹੋਊ ਇਹਨੇ ਆਹ ਕੰਮ ਕੀਤਾ ਸੀ, ਇਹ ਮਰ ਗਿਆ।
ਉਹਨ ਕੋਈ ਕੰਮ ਬੁਰਾ ਨਹੀਂ ਕੀਤਾ। ਜਿੰਨਾ ਹੋ ਸਕਿਆ ਉਹਨ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਸਵਾਰੀ ਆ, ਲੇਕਿਨ ਗਵਾਇਆ ਕੁਛ ਨਹੀਂ। ਆਪਣੇ ਬਾਰੇ ਕੋਈ ਸੋਚਿਆ ਨਹੀਂ ਵੀ ਮੈਂ ਵੀ ਕੀ ਸੋਚ ਲਵਾਂ, ਕੀ ਬਣਾ ਲਵਾਂ। ਪਰ ਹਾਲਾਤ ਜਿਹੜਾ ਇਸ ਵੇਲੇ ਇਹਨਾਂ ਬੱਚਿਆਂ ਦਾ ਕੋਈ ਟਿਕਾਣਾ ਨਹੀਂ। ਇਹ ਬੱਚੇ ਕਿੱਥੇ ਨੂੰ ਜਾਣ, ਕੀ ਕਰਨ, ਕੀ ਨਾ ਕਰਨ। ਸਾਰੇ ਛੱਡ ਦਿੱਤੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੁਛ ਨਹੀਂ, ਕੋਈ ਤਫਤੀਸ਼ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ, ਕੱਖ ਨਹੀਂ ਕੀਤਾ ਉਹਨਾਂ ਨੇ।
ਹੁਣ ਮੰਗ ਕੀ ਕਰਦੇ?
ਪੁਲਿਸ ਨੇ ਤਾਂ ਬਸ ਚਲੋ ਜੀ, ਹੱਥ ਨਾਲ ਹੱਥ ਲੱਗ ਗਿਆ, ਤੂੰ ਕੌਣ ਤਾਂ ਮੈਂ ਕੌਣ।
ਬਸ ਠੀਕ। ਹਾਂਜੀ ਸਰ, ਇੱਕ ਜਿਹੜਾ ਮੇਘੋਵਾਲ ਵਿੱਚ ਸਰਪੰਚ ਸਾਹਿਬ ਦਾ ਕਤਲ ਹੋਇਆ ਸੀਗਾ, ਉਹਦੀ ਫੈਮਿਲੀ ਬਾਰੇ ਹੁਣ ਵੀ ਕਹਿ ਰਹੇ ਵੀ ਸਾਨੂੰ ਹਜੇ ਤੱਕ ਜਾਣੀ ਕਿ ਕਾਤਲ ਜਿਹੜੇ ਮੁੱਖ ਕਾਤਲ ਨਹੀਂ ਕੋਈ ਪਤਾ ਹੈਗਾ।
ਇਨਸਾਫ ਨਹੀਂ ਮਿਲਿਆ ਜੀ।
ਇਹਦੇ ਸੰਬੰਧ ਵਿੱਚ ਜਿਹੜਾ ਇਹ ਸਰਪੰਚ ਸਾਹਿਬ ਦਾ ਮਰਡਰ ਹੋਇਆ ਸੀਗਾ, ਸਤੰਬਰ ਦੇ ਵਿੱਚ ਇਹ FIR ਦਰਜ ਹੋਈ ਸੀਗੀ ਔਰ ਵੱਖ-ਵੱਖ ਐਂਗਲਾਂ ਤੋਂ ਇਹਦੀ ਇਨਵੈਸਟੀਗੇਸ਼ਨ ਕੀਤੀ, ਕਿਉਂਕਿ ਸ਼ੁਰੂ ਵਿੱਚ ਹੀ ਜਿਹੜੇ ਇਹਨਾਂ ਨੇ 8 ਬੰਦਿਆਂ ਦੇ ਨਾਂ ਲਿਖਾਏ ਸੀ, ਜਿਨ੍ਹਾਂ ਵਿੱਚੋਂ ਅਸੀਂ 7 ਨੂੰ ਅਸੀਂ ਅਰੈਸਟ ਕਰ ਲਿਆ ਸੀਗਾ। ਔਰ ਬਹੁਤ ਸਾਰੇ ਸਾਡੀਆਂ ਟੀਮਾਂ ਨੇ ਹਰ ਐਂਗਲ ਤੋਂ, CCTV ਤੋਂ, ਔਰ ਹੁਣ ਵੀ ਅੱਜ ਵੀ ਉਹਦੀ ਸੈੱਟ ਬਣੀ ਹੋਈ ਆ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ ਔਰ ਬਹੁਤ ਜਲਦੀ ਹੀ ਅਸੀਂ ਕਿਸੇ ਨਤੀਜੇ 'ਤੇ ਪਹੁੰਚਾਂਗੇ। ਔਰ ਜਿਹੜਾ ਇਹ ਪਰਿਵਾਰ ਨੂੰ ਹੈਗਾ, ਕਿਉਂਕਿ ਜਿਹੜੀ ਮੁੱਢਲੀ ਇਨਫੋਰਮੇਸ਼ਨ 'ਤੇ ਹੀ ਪੁਲਿਸ ਵਰਕ ਕਰਦੀ ਹੈਗੀ ਆ, ਉਸ ਸਮੇਂ ਜਿਹੜੀ ਪਿੰਡ ਤੋਂ ਪੁਲਿਸ ਨੂੰ ਕੋਈ ਸਹਿਯੋਗ ਨਹੀਂ ਮਿਲਿਆ, ਨਾ ਹੀ ਤਾਂ ਸ਼ੂਟਰਾਂ ਦੇ ਕੋਈ ਹੁਲੀਏ ਦੱਸੇ ਗਏ, ਨਾ ਹੀ ਕੋਈ, ਕਿਉਂਕਿ ਜਿਸ ਟਾਈਮ ਮਰਡਰ ਹੋਇਆ ਉਸ ਟਾਈਮ ਹੀ ਸਰਪੰਚ ਸਾਹਿਬ ਦੇ ਲਾਗੇ 2-3 ਬੰਦੇ ਹੈਗੇ ਸੀਗੇ ਔਰ ਪਿੰਡ ਤੋਂ ਸਾਨੂੰ ਜ਼ੀਰੋ ਸਪੋਰਟ ਮਿਲੀ ਆ, ਜਿਹਦੇ ਤੋਂ ਸਾਨੂੰ ਕਲੂ ਨਹੀਂ ਮਿਲੇ। ਪਰੰਤੂ ਹੁਣ ਸਾਡੇ ਆਪਣੇ ਸੋਰਸਿਸ ਰਾਹੀਂ ਅਸੀਂ ਲੱਗੇ ਹੋਏ ਹਾਂ ਔਰ ਉਮੀਦ ਆ ਅਸੀਂ ਬਹੁਤ ਜਲਦੀ ਇਹ ਮਰਡਰ ਜਿਹੜੇ ਸ਼ੂਟਰਸ ਹੈਗੇ ਆ ਔਰ ਕਿਵੇਂ ਇਹ ਮਰਡਰ ਹੋਇਆ, ਕਿਸ ਐਂਗਲ ਤੋਂ, ਕਿਉਂਕਿ ਬਹੁਤ ਸਾਰੀਆਂ ਥਿਊਰੀ 'ਤੇ ਅਸੀਂ ਵਰਕ ਕੀਤਾ ਔਰ ਹੁਣ ਅਸੀਂ ਜਲਦੀ ਕਿਸੇ ਨਤੀਜੇ 'ਤੇ ਪਹੁੰਚਾਂਗੇ।